ਨਰਕ ਨ ਜਾਈਐ, ਜੀਉ ਪਿੰਡ ਸਭ ਤਿਸ ਦਾ ਦੇਖਾ ਜੈ ਆਖ ਗਵਾਈਐ। ਜੇ ਲੋੜ ਹੈ ਚੰਗਾ ਆਪਣਾ ਕਰ ਪੁਨੋ ਨੀਤ ਸਦਾਈਐ। ਜੇ ਜਰਵਾਣਾ ਪਰ ਹਰੈ ਜਰਵੇਸ ਕਰੇਂਦੀ ਆਈਐ।
ਕੋ ਰਹੈ ਨ ਪਰੀਐ ਪਾਈਐ,
ਕੋ ਰਹੈ ਨ ਪਰੀਐ ਪਾਈਐ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ।
ਪਿਆਰੇ ਪੰਥ, ਪਿਆਰੇ ਪੰਥ ਦਸਾਵਾ ਨਿਤ ਖੜੀ, ਆ ਪੰਥ ਦਸਾਵਾ ਨਿਤ ਖੜੀ, ਮੁੰਦ ਜੋਬਨ ਬਾਲੀ।
ਰਾਮ ਰਾਜੇ
ਹਰ ਹਰ ਨਾਮ ਚਿਤਾਏ ਗੁਰ। ਓ ਮੈਂ ਵਿਖ ਜਾਲੀ। ਸਰਈਅਤ ਪੜ ਪੜ ਕਰਹਿ ਵਿਚਾਰ।
ਕਾਇਆ ਕੋਇ ਜੇ ਆਖੈ ਸੋ ਕੋਇ ਜਾਣੈ ਕਿਨਾ ਵੀ ਤੇਰੀ ਸਾਰ।
ਨਾਨਕ ਭਾਗਾਂ ਭੁੱਖ ਸਲਾਹਣ ਸਚ ਨਾਮ ਆਧਾਰ।
ਸਦਾ ਆਨੰਦ ਰਹਿ ਦਿਨ ਰਾਤੀ ਗੁਣਵੰਤਿਆਂ ਪਾਛਾਰ।
ਮਿੱਟੀ ਮੁਸਲਮਾਨ ਕੇ ਪੇੜਾ ਪੈ ਕੁਮਿਆਰ।
ਕਰ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ।
ਜਲ ਜਲ ਰੋਵੈ ਬੌਕੜੀ ਝੜ ਝੜ ਪਵੈ ਅੰਗਿਆਰ। ਨਾਨਕ
ਕਰਦੇ ਕਾਰਨ ਕੀਆ ਸੋ ਜਾਣੈ ਕਰਤਾਰ।
ਔਰ ਵਿਨ ਸਤਿਗੁਰ ਕਿਨੈ ਨ ਪਾਇਓ, ਵਿਨ ਸਤਿਗੁਰ ਕਿਨੈ ਨ ਪਾਇਆ।
ਸਤਿਗੁਰ ਵਿੱਚ ਸਭ ਕੁਛ ਵਿਚਾਰ ਹੈ ਜਿਸ ਸੱਚੇ ਸੋ ਚਿਤ ਲਾਇਆ।
ਜਗ ਜੀਵਨ ਦਾਤਾ ਪਾਇਆ।
ਦਾਤਾ ਪਾਇਆ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ।
ਬਿਨ ਸਤਿਗੁਰੂ ਕਿਨੇ ਨਾ ਪਾਇਓ, ਬਿਨ ਸਤਿਗੁਰੂ ਕਿਨੇ ਨਾ ਪਾਇਆ। ਸਤਿਗੁਰੂ ਵਿੱਚ ਆਪ ਰੱਖਿਓ ਕਰ।
ਜੀਵਨ ਦਾਤਾ ਪਾਇਆ, ਜਗ ਜੀਵਨ ਦਾਤਾ ਪਾਇਆ।
ਮੇਰੋ ਸੁੰਦਰ ਕਹੋ ਮਿਲੈ ਕਿਤ ਗਲੀ। ਮੇਰੋ ਸੁੰਦਰ, ਮੇਰੋ ਸੁੰਦਰ ਕਹੋ ਮਿਲੈ ਕਿਤ ਗਲੀ। ਮੇਰੋ ਸੁੰਦਰ। ਹਰ ਕੇ ਸੰਤ ਬਤਾਵੋ ਮਾਰਗ, ਹਰ ਕੇ
ਸੰਤ ਬਤਾਵੋ ਮਾਰਗ।
ਹਮ ਪਿਛੈ ਲਗ ਚਲੀ, ਹਮ ਪਿਛੈ ਲਗ ਚਲੀ। ਮੇਰੋ ਸੁੰਦਰ ਕਹੋ ਮਿਲੈ ਕਿਤ ਗਲੀ।
ਉਹ ਸੁੰਦਰ ਹਰ ਡੁੱਲ ਮਿਲੀ, ਮੇਰਾ ਸੁੰਦਰ ਕਹੋ ਮਿਲੈ ਕਿਤ ਗਲੀ। ਮੇਰਾ ਸੁੰਦਰ ਕਹੋ ਮਿਲੈ ਕਿਤ ਗਲੀ, ਮੇਰਾ ਸੁੰਦਰ।